ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਆ ਸਾਡਾ ਪੁੱਤ ਖੜਾ ਹੈ ਜੀ ਇੱਕ, ਚਾਚੀ ਕਰ ਲਓ।
ਹਾਂਜੀ।
Thank you ਕਹੋ, ਸੌਰੀ ਕਹੋ, ਇੱਕ ਮਿੰਟ ਇੱਕ ਮਿੰਟ, ਸੌਰੀ ਕਹੋ।
ਹੱਥ ਮਾ ਤਾਂ ਪਾਣੀ ਦਾ ਗਲਾਸ ਆ ਵਿਚਾਰੀ ਦੇ ਉਹਦੇ।
ਤੇ ਭਾਈ ਇਕੱਠੇ ਕਰ ਲਏ ਮੰਮੀ ਵੀ ਪਾਪਾ ਜੀ। ਮੈਂ ਮੰਮੀ ਨੂੰ ਵੈਸੇ ਸਵੇਰੇ ਦੱਸਦੀ ਸੀ, ਮੈਂ ਕਿਹਾ ਮੰਮੀ ਅਸੀਂ ਰੋਪੜ ਨੂੰ ਜਾਣਾ ਵੀ ਕੁਝ ਸਮਾਨ ਲੈ ਕੇ ਆਉਣਾ। ਮੰਮੀ ਕਹਿੰਦੀ ਵੀ ਚੱਲ ਜਾ ਆਇਓ, ਵੀ ਟਾਈਮ ਨਾਲ ਜਾ ਆਇਓ, ਵੀ ਚਲ ਰੋਟੀ ਪਾਣੀ ਤਾਂ ਬਣ ਜਾਣਾ, ਸਬਜ਼ੀ ਬਣ ਜਵੇ ਤਾਂ ਰੋਟੀ ਦਾ ਕੋਈ ਚੱਕਰ ਨਹੀਂ, ਰੋਟੀ ਆ ਕੇ ਬਣਾ ਲਿਓ ਚਾਹੇ, ਵੀ ਆਪਣਾ ਮੈਸਾਂ ਦਾ ਰਵਿੰਦਰ ਵੇੜ ਜਵੇ। ਚਲੋ ਇਹਨਾਂ ਨੇ ਮੈਸਾਂ ਮੂਸਾਂ ਦਾ ਕਰ ਲਿਆ, ਹੁਣ ਅਸੀਂ ਰੋਪੜ ਨੂੰ ਜਾਣਾ। ਤੇ ਮੰਮੀ ਇੱਕ ਚੀਜ਼ ਹੋਰ ਦੇਖੀ ਆ, ਅਸੀਂ ਕਰਨ ਜਿਹੜਾ ਬੋਟਿੰਗ।
ਲੈ, ਇਹ ਵੋਟਿੰਗ ਕਿਆ ਹੁੰਦੀ ਹੈ? ਕੋਈ ਵੋਟਿੰਗ ਕਿਆ ਹੁੰਦੀ ਹੈ? ਮੈਂ ਤਾਂ ਐਂ ਦੱਸ ਦੋ ਮੈਂ ਕੋਈ ਸਮਾਨ ਹੁੰਦਾ, ਕਿਆ ਹੁੰਦਾ ਇਹ?
ਦੀਦੀ ਪਹਿਲੇ ਤੁਸੀਂ ਸਤਿ ਸ੍ਰੀ ਅਕਾਲ।
ਕਦੇ ਬੋਟਿੰਗ ਬੋਟਿੰਗ ਕਹੀ ਜਾਂਦੇ, ਮੰਮੀ ਕਹੀ ਜਾਂਦੀ ਆ, ਇਹ ਕਿਆ ਇਹ ਤਾਂ ਦੱਸ ਦੋ।
ਦੀਦੀ, ਪਹਿਲੇ ਸਤਿ
ਹੋਰ ਕਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਤੁਸੀਂ ਵੀ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਵੀ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ ਨੂੰ ਪਤਾ ਬੋਟਿੰਗ ਕਿਆ ਹੁੰਦੀ ਹੈ ਤਾਂ ਹੱਸ।
ਪਾਪੇ ਨੂੰ
ਇਹ ਤਾਂ ਭਾਈ ਵੋਟਾਂ ਪਾਏਗਾ, ਵੋਟਾਂ ਪਾਉਣ।
ਵੋਟਾਂ ਦੀ ਨਹੀਂ ਪਾਪਾ ਜੀ, ਵੋਟਾਂ ਦੀ ਗਿਣਤੀ ਕਰਨ ਜਾਣਾ ਸੀ।
ਉਹਨੂੰ ਕਹਿੰਦੇ
ਵੋਟਿੰਗ ਕਿਆ ਹੁੰਦੀ? ਮੈਨੂੰ
ਹਾਂ, ਮੈਂ ਤੇਰਾ ਵੋਟਾਂ ਦੀ ਗਿਣਤੀ ਕਰਾ ਲਓ।
ਅਸੀਂ
ਸਮਾਨ ਹੁੰਦਾ ਕਿ ਕਿਆ ਹੁੰਦਾ ਲਿਆ?
ਇਹ ਬੰਦੇ ਭੰਨਣ ਦੀ ਗੱਲ ਕਰਾ ਲਓ।
ਦੀਦੀ ਕਹਿੰਦੀ ਤਾਂ ਨਾ ਨਾ।
ਖਾਣੇ ਵਾਲੀ ਚੀਜ਼ ਹੁੰਦੀ ਆ ਬੋਟੀ।
ਇੱਧਰ ਉੱਧਰ ਤੋੜਨਾ, ਇੱਧਰ ਉੱਧਰ ਵੋਟਾਂ ਵਾਲੇ ਬੰਦੇ ਤੋੜਤੇ।
ਨਹੀਂ ਆਏ ਦੇਖ ਮੰਮੀ, ਅਸੀਂ ਬੋਟਿੰਗ ਇਹੋ ਜੀ ਚੀਜ਼ ਹੈ ਇੱਕ, ਅਸੀਂ ਪਹਿਲਾਂ ਦੇਖਣ ਜਾਣੀ ਹੈ ਵੀ ਉਹ ਠੀਕ ਠਾਕ ਆ।
ਹਾਂ।
ਜੇ ਉਹ ਠੀਕ ਠਾਕ ਆ ਫਿਰ ਤੁਹਾਨੂੰ ਦੋਨਾਂ ਨੂੰ ਵੀ ਮਿਲਵਾਉਣ ਜਾਣਾ ਉਹਦੇ ਨਾਲ।
ਲੈ ਮਿਲਾਉਣ ਨਹੀਂ ਜਾਂਦਾ, ਖੜਾ ਦੇ ਜਾ ਕੇ ਅਸੀਂ ਕੀ ਕਰਨਾ ਉੱਥੇ?
ਉਹ ਖਾਣ ਵਾਲੀ ਚੀਜ਼ ਨਹੀਂ ਮੰਮੀ ਉਹ।
ਵੋਟਾਂ ਕੋਈ ਖਾਣੇ ਵਾਲੀ ਚੀਜ਼ ਹੁੰਦੀ ਹੈ?
ਹੋ ਸਕਦਾ ਸਾਨੂੰ ਕੀ ਪਤਾ।
ਪਾਪਾ ਜੀ ਗਿਣਤੀ ਪਰੇ ਖੜੇ ਆ, ਪਾਪਾ ਜੀ ਗਿਣਤੀ ਪਰੇ ਖੜੇ।
ਹਾਂ।
ਦੇਖੋ, ਬੋਟਿੰਗ ਦਾ ਮਤਲਬ ਆਏ ਹੁੰਦਾ ਮੰਮੀ ਕਿਸ਼ਤੀ 'ਚ ਸੈਰ ਕਰਨਾ।
ਅੱਛਾ ਅੱਛਾ।
ਉਹ ਕਿਸ਼ਤੀ ਨੂੰ ਬੋਟ ਕਹਿ ਦਿੰਦੇ ਆ।
ਅਸੀਂ ਤਾਂ ਸਿੱਧੀ ਕਿਸ਼ਤੀ ਕਹਿੰਦੇ।
ਅੱਛਾ।
ਸਾਨੂੰ ਕੀ ਪਤਾ ਖਾਣੇ ਵਾਲੀ ਚੀਜ਼ ਹੈ।
ਪਾਪਾ ਜੀ, ਕਿਸ਼ਤੀ ਨੂੰ ਬੋਟ ਕਹਿ ਦਿੰਦੇ ਆ, ਬੋਟਿੰਗ ਕਰਨੀ।
ਬਈ ਸਤਲੁਜ ਦੀ ਦਰਿਆ ਦੀ ਆਪਣਾ ਸੈਰ ਕਰਨ ਜਾਣਾ।
ਹਾਂ।
ਸੁਣਾ ਤਾਂ ਸਹੀ।
ਹੁਣ ਜੱਟ ਦੇ ਦਿਮਾਗ 'ਚ ਬੜੀ।
ਹਾਂ।
ਮੇਰੀ ਗੱਲ ਤਾਂ ਸੁਣ ਲੈ ਮੰਮੀ।
ਸਾਨੂੰ ਤਾਂ ਆਪ ਨਹੀਂ ਪਤਾ।
ਹਾਂ ਰੱਜੀ, ਹਾਂ ਪੁੱਤ ਠੀਕ ਠਾਕ ਹੈ। ਤੂੰ ਸੁਣਾ, ਹੋਰ ਸੱਸ ਠੀਕ ਹੈ? ਹਾਂ, ਨਿਆਣੇ ਠੀਕ ਹੈ? ਤੈਨੂੰ ਪਤਾ ਅੱਜ ਬਿੰਦਾ ਮੈਨੂੰ ਕਿਸ਼ਤੀ ਦੀ ਸੈਰ ਕਰਾ ਕੇ ਲੈ ਕੇ ਆਇਆ ਹੈ। ਚੱਲ ਠੀਕ ਹੈ, ਮੈਂ ਉਹਨੂੰ ਵੀ ਦੱਸਣੀ, ਦੀਪ ਨੂੰ ਵੀ ਦੱਸ ਐਦਾਂ ਐਦਾਂ ਕਰਕੇ ਦੀਦੀ ਨੇ ਤਿੰਨਾਂ ਕੁੜੀਆਂ ਨੂੰ ਦੱਸਣਾ ਮੈਂ ਆਏ ਕਰਕੇ ਆਈ ਆ।
ਅੰਦਰ ਉਹ ਮੁੰਡਾ ਉੱਠ ਗਿਆ। ਹਾਂ।
ਫਿਰ ਥੋੜੀ ਵਾਲੀ ਮਾਸੀ ਕੋਲ ਵੀ ਜਾਣਾ, ਦਿਆਲਪੁਰੇ ਵਾਲੀ ਮਾਸੀ ਨੂੰ ਵੀ ਫੋਨ ਜਾਣੇ ਆ ਫਿਰ। ਮੈਂ ਕਿਸ਼ਤੀ ਦੇ ਨਜ਼ਾਰੇ ਦੇਖ ਕੇ
ਹਾਂ।
ਕਿਸ਼ਤੀ
ਆਈ ਆ।
ਸਤਲਾ ਉਹ ਆਪਣਾ ਸਤਲੁਜ ਤੇ ਲਾਗ ਆਪਣਾ ਕਿਆ ਉਹਨੂੰ ਕਹਿੰਦੇ ਆ, ਬੋਟ ਕਲੱਬ।
ਹਾਂਜੀ।
ਹੈ ਜੀ।
ਉਹ ਪਾਪਾ ਜੀ ਦੁਬਾਰਾ ਹੋ ਗਿਆ ਚਾਲੂ, ਪਹਿਲਾਂ ਬੰਦ ਹੋ ਗਿਆ ਤਾ ਨਾ, ਕਈ ਕਈ ਸਾਲ ਹੋ ਗਏ ਉਹ ਬੰਦ ਹੋ ਗਿਆ ਤਾ।
ਹਾਂ।
ਉਹ ਦੁਬਾਰਾ ਚਾਲੂ ਹੋ ਗਿਆ ਹੁਣ, ਤਾਂ ਕਰਕੇ ਉੱਥੇ ਸੈਰ ਕਰ, ਉਹ ਬੋਟਿੰਗ ਕਰਨ ਜਾਣਾ।
ਹਾਂ।
ਉੱਥੇ ਬੋਟਿੰਗ ਦੁਬਾਰਾ ਚਾਲੂ ਹੋ ਗਈ।
ਹਾਂ, ਖਾਣੇ ਪੀਣੇ ਦਾ ਪ੍ਰੋਗਰਾਮ ਆ ਉੱਥੇ।
ਹਾਂ।
ਜੋ ਮਰਜ਼ੀ ਖਾਓ ਪੀਓ।
ਹਾਂ।
ਆ ਦੇਖ ਲੈ ਇੱਧਰ।
ਓਹੋ।
ਪੁੱਛਿਓ ਕਿ ਕਿਹਦੀਆਂ?
ਕਿਹਦੀਆਂ ਚੱਪਲਾਂ ਇਹ? ਕਿਹਦੀਆਂ?
ਕਿਹਦੀਆਂ ਨੂਰੇ, ਕਿਹਦੀਆਂ?
ਮੰਮਾ ਦੀਆਂ।
ਪੁੱਠੀ ਚੱਪਲ ਪਾਈ ਵੀ।
ਇੱਕ ਵਾਰੀ ਅਸੀਂ ਰਸਤਾ ਦੇਖ ਆਈਏ, ਜੇ ਕੋਈ ਖਰਾਬ ਆ ਉਹਨੂੰ ਸਾਫ਼ ਕਰ ਆਈਏ।
ਹਾਂ।
ਫਿਰ ਤੁਹਾਨੂੰ ਵੀ ਲੈ ਕੇ ਜਾਣਾ ਦੋਨਾਂ ਜਾਣਿਆਂ ਨੂੰ।
ਹਾਂ।
ਤੁਸੀਂ ਘਰੇ ਬੈਠੇ ਰਹਿੰਦੇ, ਮਾੜਾ ਮੋਟਾ ਸਾਡੇ ਨਾਲ ਘੁੰਮਿਆ ਫਿਰਿਆ ਕਰੋ, ਐਸ਼ ਕਰੋ ਮਾੜੀ ਮੋਟੀ।
ਹਾਂ।
ਦਰਿਆ
ਮੰਮੀ ਨੂੰ ਲੈ, ਤੁਹਾਡੇ ਨਿਆਣੇ ਤੁਹਾਡੇ ਨਾਲ ਆ।
ਇੱਕ ਡਰ ਲੱਗੀ ਜਾਣੇ ਦੇਖ ਦੇਖ ਕੇ।
ਉੱਥੇ ਘੁੰਮਣ ਨੂੰ ਕਿੱਥੇ, ਪਹਿਲਾਂ ਹੀ ਨਦੀ ਨਾਲ ਦਰਿਆ ਨਾਲ ਉੱਥੇ ਆਪਣਾ ਰਸਤੇ ਤੋੜੇ ਪਏ ਆ ਨਹਿਰ ਕੋਲ।
ਨਹੀਂ ਨਹੀਂ, ਹੁਣ ਤਾਂ ਵਧੀਆ ਹਾਂ ਜੀ, ਹਾਂ।
ਹੁਣ ਤਾਂ ਪੁਲ ਲੱਗ ਗਿਆ। ਪਹਿਲਾਂ ਰਸਤੇ ਟੁੱਟ ਗਏ ਤੇ ਪਿੱਛੇ
ਲੈ ਕੇ ਜਾਣੇ।
ਹੁਣ ਤਾਂ ਐਨ ਵਧੀਆ ਬਣੇ
ਲੈ ਕੇ ਜਾਣੇ ਆਪਾਂ ਨੇ, ਘੁਮਾ ਕੇ ਲੈ ਕੇ ਆਉਣੇ। ਕੋਈ ਨਹੀਂ ਪਾਪਾ,
ਚੱਲ ਪਹਿਲਾਂ ਅੱਜ ਆਪਾਂ ਤਾਂ ਜਾਈਏ। ਹਜੇ ਆਏ ਆ ਨਾ, ਉਹਦਾ ਪਤਾ ਤਾਂ ਲੱਗਿਆ ਵੀ ਬੋਟਿੰਗ ਚਾਲੂ ਹੋ ਗਈ। ਬਾਕੀ ਹੁਣ ਉੱਥੇ ਜਾਏ ਤੇ ਪਤਾ ਲੱਗੂਗਾ ਕਿਆ ਸਿਸਟਮ।
ਬਾਕੀ ਤੁਸੀਂ ਟੈਨਸ਼ਨ ਨਾ ਲਓ, ਮੈਂ ਥੋੜੀ ਜਿਹੀ ਗੱਡੀ ਸਿੱਖ ਲਈ, ਪੂਰੀ ਗੱਡੀ ਚਲਾ ਕੇ ਫਿਰ ਮੈਂ ਤੁਹਾਨੂੰ ਦੋਨਾਂ ਨੂੰ ਲੈ ਕੇ ਜਾਵਾਂ।
ਅਸੀਂ ਤਾਂ ਤਾਂ ਬੈਠੂਗੇ ਪਹਿਲਾਂ, ਜਾਂ ਪੂਰੀ ਟ੍ਰੇਨਡ ਹੋ ਜੂੰਗੀ।
ਮੈਂ ਕਿਹੜੇ ਠੋਕਰ ਲੱਗੀ ਆ?
ਨਾ ਨਾ, ਪਾਪਾ ਨਹੀਂ ਬਹਿੰਦਾ।
ਪਾਪੇ ਦਾ ਤਾਂ ਪਹਿਲਾਂ ਹੀ ਗੋਡਾ ਦੁਖਦਾ।
ਪਾਪੇ ਦਾ ਤਾਂ ਪਹਿਲੇ ਗੋਡੇ ਨਹੀਂ ਸਹੀ।
ਬਈ ਇਹ ਟ੍ਰੇਸ ਹੋ ਗਏ, ਸਿੱਖ ਕੇ ਤਾਂ ਹੀ ਲੈ ਕੇ ਜਾਊਗੀ, ਕਹਿੰਦੀ ਆ।
ਆ ਦੇਖੋ, ਮੰਮੀ ਨੂੰ ਪਤਾ, ਮੰਮੀ ਨੂੰ ਧੀਆਂ ਪਰ ਮਾਣ ਹੁੰਦਾ ਵੀ ਸਾਡੇ, ਚਲੋ ਮੇਰੀ ਧੀ ਨੇ ਗੱਲ ਕਰਤੀ, ਕੱਲ ਨੂੰ ਪੂਰੀ ਵੀ ਕਰਦੀ।
ਮਾਣ ਤਾਂ ਹੁੰਦਾ।
ਦੇਖੋ, ਮੇਰੀ ਗੱਲ ਸੁਣੋ, ਜਦ ਰਵਿੰਦਰ ਨੇ ਪਾਸ ਕਰ
ਪਾਪਾ ਤੇਰਾ ਹੁਣੀ ਡਰ ਗਿਆ।
ਮਾਣ ਤਾਂ ਹੁੰਦਾ, 6-7 ਵਜੇ ਤੋਂ ਬਾਅਦ ਹਸਪਤਾਲ ਵੀ ਬੰਦ ਹੋ ਜਾਂਦੇ।
ਨਾ ਨਾ, ਐਮਰਜੈਂਸੀ 24 ਘੰਟੇ ਖੁੱਲੀ ਹੈ, ਟੈਨਸ਼ਨ ਨਾ ਲਓ। ਪਾਪਾ ਜੀ, ਗੱਲ ਤਾਂ ਸੁਣੋ ਮੇਰੀ।
ਨਹੀਂ ਨਹੀਂ, ਆਏ ਦਾ ਪਾਪਾ ਜੀ, ਮੈਂ ਟ੍ਰੇਨਡ ਇਹ ਅੱਧੀ ਕੁ ਤਾਂ ਕਰਤੀ।
ਹਾਂ।
ਹਾਂ, ਨਹੀਂ ਚਲਾ ਲੈਂਦੀ ਗੱਡੀ।
ਐ ਤਾਂ ਹੋਰ ਹੋਊਗੀ।
ਅੱਧੀ ਅੱਧੀ ਕੁ ਹੁਣ ਖੇਤ ਹੋ ਗਏ ਵਿਹਲੇ ਕਣਕਾਂ ਕਰਕੇ। ਹੁਣ ਨਾ ਇਹਨੂੰ
ਖੇਤਾਂ ਖੂਤਾਂ ਮੈਂ ਟ੍ਰੇਨਡ ਹੋ ਗਈ, ਰੋਡ ਪਰ ਵੀ।
ਨਹੀਂ ਨਹੀਂ, ਆਏ ਤਾਂ ਰੋਡ ਪਰ ਚਲਾ ਲੈਂਦੀ ਆ।
ਪਹਿਲਾਂ ਖੇਤਾਂ ਵੀ ਤਾਂ।
ਹੁਣ ਮੈਂ ਰੋਡ ਪਰ ਚਲਾ ਲੈਂਦੀ ਆ, ਪੁੱਛੋ।
ਅੱਛਾ।
ਚਲਾ ਲੈਂਦੀ ਆ, ਪਰ ਕਿਤੇ ਕਿਤੇ ਹੀ ਮਾੜਾ ਮੋਟਾ, ਜਾਣੀ ਹਜੇ ਇੰਨਾ ਐਕਸਪੀਰੀਅੰਸ ਹੈ ਨਹੀਂ ਨਾ।
ਹਾਂ ਪਾਪਾ ਜੀ, ਮੈਂ ਪਤਾ ਕਿਆ ਕਹਿਨੀ ਆ, ਜਦ ਰਵਿੰਦਰ ਨੇ ਕਹਿਤਾ ਵੀ ਤੂੰ ਪਾਸ ਆ, ਮਾਲਾ ਵਾਲੇ ਡੈਡੀ ਨੇ ਕਹਿਤਾ, ਚਾਚੇ ਨੇ, ਬੰਟੀ ਭਾਜੀ ਨੇ, ਮੈਂ ਇਹਨਾਂ ਦੇ ਚਾਰਾਂ ਤੇ ਮੂੰਹ ਤੇ ਕਰਾਉਣਾ ਵੀ ਹਾਂ ਹੁਣ ਤੂੰ ਜਿੱਥੇ ਨੂੰ ਮਰਜ਼ੀ ਗੱਡੀ ਲੈ ਕੇ ਜਾ ਸਕਦੀ ਆ।
ਹਾਂ।
ਬਸ।
ਆਇਆ ਨਾ ਗੱਲ ਕਈ ਫਰੀ ਜਿਹੜਾ ਵਾ ਆਪਣਾ ਨਿਆਣੇ ਆ ਹੱਫੜ ਜਾਂਦੇ ਆ।
ਕੋਈ ਨਾ।
ਗੱਡੀ ਕੰਟਰੋਲ ਕਰਨੀ ਕਿ ਜਾਂ ਕਿਤੇ ਬੰਦਾ ਆ ਜਾਂਦਾ ਹੀ ਮੂਹਰੇ, ਗੱਡੀ ਉਹ ਆ ਗਈ ਬੜੀ, ਟਰੱਕ ਆ ਗਿਆ ਹੈ ਬਾ, ਉਹ ਬ੍ਰੇਕਾਂ ਲਾਉਣ ਦੇ ਮਾਰੇ ਕਿਤੇ ਰੇਸੇ ਦੇ ਦੇਵਾ।
ਪਾਪਾ ਜੀ, ਮੇਰਾ ਸੁਪਨਾ ਪਤਾ ਤੁਹਾਨੂੰ ਕਿਆ ਹੈ? ਪਾਪਾ ਜੀ, ਮੇਰਾ ਸੁਪਨਾ ਪਤਾ ਕਿਆ ਹੈ?
ਇਹ ਗੱਲ ਦਾ
ਮੈਨੂੰ ਆਏਂ ਆ ਵੀ ਬਾਬਾ ਜੀ ਮਿਹਨਤ ਕਰਾਵੇ ਦਾਊਂ ਵਾਲੇ, ਠੀਕ ਆ, ਹੁਣ ਨਹੀਂ 10 ਸਾਲਾਂ ਤੱਕ, ਚਾਹੇ 6 ਸਾਲਾਂ ਤੱਕ, ਜਦ ਮੈਂ ਬਾਹਰ ਜਾਣਾ ਹੈ, ਘੁੰਮਣ ਜਾਣਾ ਹੈ, ਰਹਿਣ ਨਹੀਂ ਜਾਣਾ, ਉੱਥੇ ਟਰਾਲੇ ਨੂੰ ਹੱਥ ਪਾ ਕੇ ਆਉਣਾ ਵੀ ਮੈਂ ਟਰਾਲਾ ਚਲਾ ਕੇ ਆਉਣਾ ਉੱਥੇ ਲਾਇਸੈਂਸ ਬਣਾ ਕੇ।
ਸ਼ਾਬਾਸ਼।
ਹਾਂ।
ਇੰਨਾ ਕੁ ਤਾਂ ਮੈਂ ਸੁਪਨਾ ਰੱਖਿਆ ਵਾ, ਮੈਨੂੰ ਪਤਾ ਬਾਬੇ ਨੇ ਪੂਰਾ ਵੀ ਕਰ ਦੇਣਾ ਜੇ ਮੇਰੇ 'ਚ ਲਗਨ ਹੈਗੀ ਆ।
ਨਾ ਨਾ, ਠੀਕ ਆ, ਠੀਕ ਆ।
ਤੇ ਹੁਣ ਤੁਸੀਂ ਚਲੋ, ਹੁਣ ਤੁਸੀਂ ਬਸ ਗੱਲਾਂ 'ਚ ਨਾ ਪਾਓ।
ਚਲੋ, ਚਲੋ, ਚਲੋ।
ਗੱਲਾਂ 'ਚ ਘੁਮਾ ਕੇ ਸਾਨੂੰ ਉਹ ਕਰ।
ਬੈਠੋ, ਬੈਠੋ ਗੱਡੀ।
ਲੈ ਭਾਬੀ ਨੂੰ ਬੁਲਾ ਅੰਦਰ ਤੇ ਮਾਰ ਹਾਕ, ਚੱਲੀਏ ਫਿਰ।
ਬਸ ਫਿਰ ਏਦਾਂ ਕਰੋ ਤੁਸੀਂ, ਜਾਨੂੰ ਗੱਡੀ ਘੁਮਾ ਕੇ ਖੜੋ, ਉਹਦੇ ਛੋਟੂ ਦੇ ਇੰਜੈਕਸ਼ਨ ਲੱਗਿਆ ਵਾ, ਵੈਸੇ ਉਹ ਸ਼ੀਸ਼ੀ ਪੀ ਲੈਂਦਾ ਹੈ। ਆਪਣੇ ਨਾਲ ਨੂਰ ਨੇ ਜਾਣਾ, ਨੂਰ ਦਾ ਆਧਾਰ ਕਾਰਡ ਵੀ ਬਣਵਾਉਣਾ ਆਪਾਂ ਨੇ। ਨਾਲੇ ਘੁੰਮੇ ਆਊਗੀ ਇਹ।
ਠੀਕ ਆ, ਠੀਕ ਆ।
ਦੇਖ, ਇੱਕ ਗੱਲ ਹੋਰ ਕਹਾਂ ਮੈਂ, ਨੂਰ ਕਿ ਫੂਲ?
ਫੂਲ।
ਫੂਲ। ਕੋਈ ਨਹੀਂ ਜੀ, ਹੁਣ ਅਗਲੇ ਤਿੰਨ ਚਾਰ ਵੀਡੀਓ ਤੱਕ ABC ਸੁਣਾਊਗੀ ਮੇਰੀ ਨੂਰ। ਐਨ ਪਰਫੈਕਟ।
ਹਾਂ ਬਿਲਕੁਲ।
ਓਕੇ, ਫਿਰ ਮਿਲਦੇ ਆ ਜੀ ਤੁਹਾਨੂੰ ਰੋਪੜ ਜਾ ਕੇ।
ਲਓ ਜੀ, ਟਿਕਟ ਆਪਾਂ ਲੈ ਲਈ ਤੇ ਹਵਾ ਬਹੁਤ ਤੇਜ਼ ਚੱਲਦੀ ਆ। ਦੇਖਦੇ ਆ ਜੀ ਫਿਰ ਹੁਣ ਟਿਕਟ ਆਪਾਂ ਲਈ ਆ ਵੈਸੇ ਬੜੀ ਉਹਦੇ ਵਾਲੀ, ਉਹਦਾ ਤੁਰਨ ਲੱਗੀ ਭਰਾਵਾ। ਉਹ ਰੋਕ ਲਾ ਵੀਰੇ ਯਾਰ। ਹਾਂ ਹਾਂ, ਰੋਕੀ ਰੋਕੀ, ਆ ਜਾਓ। ਉਹਦਾ ਤੁਰ ਪਈ ਜਲਦੀ ਆ ਜਾਓ। ਇਹ
ਸਾਡੀ ਪਾਣੀ ਵਾਲੀ ਬੱਸ ਛੁੱਟਦੀ ਜਾਂਦੀ ਹੈ ਜੀ, ਭੱਜ ਭੱਜ ਕੇ ਉਹਨੂੰ ਰੋਕਦੇ ਹੋਏ।
ਉਹਦਾ ਮੈਂ ਹੱਥ ਮਾਰਤਾ, ਬਾਈ ਨੇ ਤਾਂ ਤੋਰ ਲਈ ਤੀ। ਤੇ ਅਸੀਂ ਲਈ ਆ ਜੀ ਬੜੀ ਕਿਸ਼ਤੀ ਵਾਲੀ ਟਿਕਟ, ਛੋਟੀ।
ਲੈ ਲਓ ਛੋਟੀ ਵਾਲੀ ਮੜੀ ਜੀ। ਇੱਕ ਜਣਾ ਹੋਰ ਹੋਊਗਾ ਨਾ, ਫਿਰ ਨੂਰ ਨੂੰ ਫੜੂਗਾ, ਮੈਂ ਤੇ ਦੀਦੀ ਪੈਂਡਲ ਮਾਰਾਂਗੇ, ਹਨਾ ਦੀਦੀ?
ਹਾਂ, ਉਹ ਨਾਲੇ ਗੱਲ ਪਤਾ ਕਿਆ ਏ,
ਰੱਜੀ ਦੀਦੀ ਜਾਂ ਦੀਪ ਦੀਦੀ ਜਾਂ ਬੜੀ ਦੀਦੀ।
ਇਹ ਤੇ ਪੈਡਲ ਊਂ ਨਹੀਂ ਵੱਜਣੇ, ਮੈਨੂੰ ਨੂਰ ਸਾਂਭਣੀ ਪੈਣੀ, ਭਾਜੀ ਪੈਡਲ ਮਾਰੂਗਾ ਫਿਰ ਤਾਂ ਉੱਥੇ ਹੀ
ਬੱਚੇ,
ਫਿਰ ਬਲੌਗ ਸਾਡਾ ਉਹ ਨਹੀਂ ਬਣਨਾ।
ਤੁਰਨੀ ਹੈ।
ਹਾਂ, ਬੱਚੇ ਕਰਕੇ ਊਂ ਵੀ ਮੈਂ ਨੂਰ ਕਰਕੇ ਮੈਂ ਕਿਹਾ ਛੋਟੀ ਦੀ ਕਾਹਨੂੰ ਲੈਣੀ ਆ, ਚਲੋ ਬੜੀ 'ਚ ਚੱਲਦੇ ਆ। ਲੈ ਵੀ ਮਿੱਤਰ, ਤਿੰਨ ਜਾਣੇ ਆ।
ਕੱਲਾ ਹੀ ਆਇਆ ਵਾ, ਘਰ ਤੇ ਹੋਰ ਨਹੀਂ ਆਇਆ ਕੋਈ।
ਓਕੇ, ਆ ਜਾ ਆ ਜਾ ਭਾਈ।
ਪੈਡਲ ਵਾਲੀ ਕੋਈ ਆ ਜਾ ਰਹੇ।
ਇਹ ਆ ਛੋਟੀਆਂ ਹੈ ਜੀ। ਆ ਜਾਓ ਭਾਈ। ਇਹਨੂੰ ਕਹਿੰਦੇ ਆ ਜੀ ਕਰੂਜ਼, ਕਰੂਜ਼ ਕਿਸ਼ਤੀ ਆ ਇਹ। ਬੈਠੋ ਭਾਈ, ਕਿੱਥੇ ਬੈਠਣਾ? ਲਾਸਟ ਮੈਂ? ਅੱਛਾ, ਇੰਜਣ ਕਰਕੇ ਵਜਨ ਚਾਹੀਦਾ ਹੈ। ਠੀਕ ਆ, ਠੀਕ ਆ, ਠੀਕ ਆ।
ਇੱਥੇ ਬਹਿ ਜਾਓ।
ਹਾਂ, ਲਓ ਜੀ, ਲਓ ਭਾਈ, ਕਿਸ਼ਤੀ ਸਾਡੀ।
ਨਾਲ ਨਾਲ ਅਸੀਂ ਚਿਪਸ ਦਾ ਆਨੰਦ ਮਾਣਦੀਆਂ ਹੋਈਆਂ। ਵਾਹਿਗੁਰੂ।
ਤੇ
ਸਰ, ਕਿੰਨੀ ਟਿਕਟ?
ਟਿਕਟ ਇਹਦੀ 150 ਆ, ਉਹਨਾਂ ਦੀ 125 ਆ ਛੋਟੀਆਂ ਦੀ।
ਨਹੀਂ, ਆਪਾਂ ਸਾਰਿਆਂ ਦੇ 150 ਰੁਪਏ ਤਾਂ ਇਕੱਲੇ ਇੱਕ ਬੰਦੇ ਦੇ?
ਨਾ ਨਾ, ਇੱਕ ਜਾਣੇ ਦਾ 150 ਆ।
ਚਲੋ ਠੀਕ।
ਜੇ ਸਾਰਿਆਂ ਦਾ 150 ਹੋਣ ਲੱਗ ਗਿਆ, ਇਹਨਾਂ ਨੂੰ ਕਿਆ ਬਚਣਾ, 50 ਰੁਪਈਏ ਪਰ ਪਰਸਨ।
ਜਾਂ ਠੀਕ।
ਫਿਰ ਤਾਂ ਬਾਹਰ ਰੋਜ਼ ਆ ਜਾ।
ਹਾਂ, ਫਿਰ ਤਾਂ ਰੋਜ਼ ਹੀ ਆ ਜਾਇਆ ਕਰੂੰਗੇ। ਹਾਂਜੀ ਹਾਂਜੀ, ਇਹਦਾ ਰਾਊਂਡ ਜ਼ਿਆਦਾ ਜੀ, ਉਹ ਛੋਟਿਆਂ ਦਾ ਥੋੜਾ। ਇਹ ਹਾਂਜੀ ਲੰਬਾ ਗੇੜਾ ਦੇ ਦਿੰਦੀ ਆ ਜੀ ਇਹ।
ਹੈ।
ਤੇ ਇਹ ਬੈਕ ਵੀ ਜਾ ਰਹੀ ਆ ਜੈਸਮੀਨ।
ਮੇਰਾ ਇਹ ਥਰਡ ਟਾਈਮ ਹੈ, ਪਤਾ ਨਹੀਂ ਫੋਰਥ ਟਾਈਮ ਹੀ ਆ। ਇੱਥੇ ਫਸਟ ਟਾਈਮ।
ਇੱਥੇ ਫਸਟ ਟਾਈਮ। ਉਰੇ ਹੁੰਦੀ ਤੀ ਬੋਟਿੰਗ ਪਹਿਲਾਂ, ਬਹੁਤ ਦੇਰ ਹੋ ਗਈ, ਫਿਰ ਬੰਦ ਹੋ ਗਈ ਤੀ।
ਨਾਲ ਤਾਂ ਹੈਗਾ ਸਾਡੇ।
ਲਓ ਜੀ, ਹੁਣ ਹੋਈ ਆ ਜੀ ਸਿੱਧੀ ਇਹ।
ਕਾਲਜ ਵੱਲੋਂ ਗਈ ਸੀ।
ਤੇ ਉੱਥੋਂ ਤੁਰੇ ਅਸੀਂ। ਲਓ, ਇਹਦੇ ਚ ਉਦਾਂ ਆਏ ਆ ਵੀ ਬੰਦਾ ਸੇਫ ਜਿਹਾ, ਡਰ ਜਿਹਾ ਘੱਟ ਲੱਗਦਾ ਹਨਾ। ਦੂਜੀ ਚ ਤਾਂ ਡਰ ਜਿਹਾ ਲੱਗੀ ਜਾਂਦਾ।
ਨਹੀਂ, ਨਹੀਂ, ਇਹ ਖਵਾਜਾ ਪੀਰ।
ਪਰ ਜਿਹੜੀ ਮੈਂ ਰਣੀ ਮਿਰਚੀ ਲੈ
ਰੱਖੀ ਲਾਜ। ਇਹ ਇੱਕ ਪਾਸੇ ਨੂੰ ਜਾਂਦੀ ਆ।
ਉਹ ਪੈਡਲ ਵਾਲੀ ਆ, ਉਹ ਮੁੰਡੇ ਗੱਭੇ ਨੂੰ ਲਿਆਂਦੇ ਨਹੀਂ ਵਿੱਚ ਨੂੰ, ਉਹ ਸਾਈਡ ਪਰੇ ਫਿਰੀ ਜਾਂਦੇ।
ਮਜ਼ਾ ਬਹੁਤ ਆਉਂਦਾ ਉਹਦੇ ਚ ਵੀ, ਪੈਂਡਲ ਵਾਲੀ ਚ ਜੀ।
ਉਹ ਆਪਾਂ ਤਾਂ ਨੂਰ ਕਰਕੇ ਹੁਣ ਮਾੜਾ ਜਿਹਾ ਥੋੜਾ ਜਿਹਾ ਫਿਰ ਵੀ ਬੱਚਾ ਨਾ ਨਾ।
ਪੈਂਡਲ ਮਾਰਦੇ ਨੂਰ ਨੇ ਰੋਣਾ ਤਾਂ ਨਾ।
ਹਾਂ, ਤੇ ਉਹ ਮੁੰਡੇ ਲੱਗੇ ਵੇ ਆ ਜੀ।
ਨੂਰ ਪਾਣੀ।
ਤੇ ਬਾਕੀ ਦੇਖੋ ਜੀ, ਹੈ ਉਹ ਵਧੀਆ ਸਿਸਟਮ ਆ ਨਾ। ਹਾਂ, ਦੁਪਹਿਰ ਦਾ ਟਾਈਮ ਹੈ ਜੀ, ਭੀੜ ਹੈਗੀ ਥੋੜੀ ਜਿਹੀ ਉਰੇ ਹਜੇ ਫਿਲਹਾਲ ਘੱਟ, ਸ਼ਾਮ ਸ਼ੂਮ ਨੂੰ ਜ਼ਿਆਦਾ ਭੀੜ ਹੁੰਦੀ ਹੋਣੀ ਜੈਸਮੀਨ।
ਹਾਂ, ਉਹ ਕੱਲਾ ਹੀ ਸੈਰ ਕਰਦਾ ਫਿਰਦਾ ਬੂਟਾ। ਦੇਖੋ ਕਿਹੜੇ ਹਿਸਾਬ ਨਾਲ ਜਾ ਰਿਹਾ ਉਹ।
ਹਵਾ ਦੇਖ ਲੈ ਕਿੰਨੀ ਠੰਡੀ ਆਉਂਦੀ ਆ। ਤੇ ਉਹ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦੀ ਜਗ੍ਹਾ ਹੈ ਜੀ, ਉਹ ਜਿੱਥੇ ਨਿਸ਼ਾਨ ਸਾਹਿਬ ਦਿਖਦਾ ਪਹਾੜੀ ਤੇ, ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਕਹਿ ਲਓ ਵੀ ਨਿਸ਼ਾਨ ਆ ਜੀ ਇਹ, ਵੀ ਪਰਾਂ ਪਰਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਤਾ, ਉਹ ਪੁਲ ਤੋਂ ਪਰਾਂ ਪਰਾਂ ਇੱਧਰਲੀ ਸਾਈਡ ਹੁੰਦਾ ਤਾ ਜੀ ਗੋਰਿਆਂ ਦਾ। ਤੇ ਇਹ ਸੰਧੀ
ਮਿਕਸ ਜੀ ਹੁੰਦੀ ਹੈ, ਇੱਕ ਸੇਕ ਵੀ ਆਉਂਦਾ, ਇੱਕ ਠੰਡੀ ਹਵਾ ਵੀ ਆਉਂਦੀ ਹੈ।
ਹਾਂ।
ਆਪਾਂ ਰੋਜ਼ ਆ ਜਾਇਆ ਕਰੀਏ ਠੰਡੀ, ਅੱਜ ਮੰਜਾ ਡਾਹ ਲਿਆ ਕਰਨਾ ਆਪਾਂ ਲਿਆ ਕੇ।
ਨਹੀਂ ਉਦਾਂ
ਪਾਪਾ ਨੇ ਕੀ ਕਰਨਾ, ਰਵਿੰਦਰ, ਚੱਲ ਯਾਰ ਬੋਟਿੰਗ 'ਚ ਮੈਂ 150 ਰੁਪਏ ਮੈਂ ਦੇ ਦੂੰਗਾ, ਕਿਆ ਹੁੰਦਾ ਯਾਰ।
ਮੰਜਾ ਹੀ ਡਾਹ ਲਈਏ ਆਪਾਂ।
ਮੰਜਾ ਡਾਹ ਲੈਂਦੇ ਉੱਥੇ ਜਾ ਕੇ ਯਾਰ।
ਹਾਂ।
ਲੈ ਕੇ ਆਉਂਗੇ ਕਿਸੇ ਦਿਨ ਡੈਡੀ ਮੰਮੀ ਨੂੰ, ਹੈਂ?
ਲੈ ਕੇ ਆਉਂਗੇ ਸਾਰੇ।
ਨਹੀਂ, ਲੈ ਆਉਂਗੇ, ਕੋਈ ਨਹੀਂ, ਸਾਰਿਆਂ ਨੂੰ।
ਇਕੱਠੇ ਆਉਂਗੇ ਸਾਰੇ, ਤਿੰਨੇ ਦੀਦੀਆਂ, ਸਾਰੇ ਨਾਲ।
ਪਾਪਾ ਜੀ ਨੂੰ ਵੀ ਲੈ ਕੇ ਆਣਾ ਕਿਸੇ ਦਿਨ, ਪਾਪਾ ਜੀ ਨੂੰ ਵੀ ਘੁਮਾਈਏ, ਹੈਨਾ। ਪਾਪਾ ਜੀ ਨੇ ਕਹਿਣਾ, ਯਾਰ ਮੈਨੂੰ ਤੁਸੀਂ ਹਰੇਕ ਵਾਰ ਘਰਾਂ ਛੱਡ ਜਾਂਦੇ ਆ।
ਨਹੀਂ, ਇਹ ਤਾਂ ਹੁਣ ਬਿੱਟੂ ਘਰੇ ਹੀ ਹੁੰਦਾ।
ਹਾਂ, ਨਾ ਨਾ, ਲੈ ਕੇ ਆਉਂਗੇ, ਕੋਈ ਨਹੀਂ। ਤੇ ਸਪੀਡ ਖਾਸੀ ਆ ਜੀ ਇਹਦੀ। ਪਾਣੀ
ਮੇਰੇ ਤਾਂ ਬੜੇ ਉਹ ਆ।
ਹੈਂ?
ਵੀ ਬੰਟੀ ਸਿੰਘ ਵੀ ਨਾਲ ਹੋਵੇ, ਮੇਰਾ ਬੜਾ ਵੀਰ।
ਨਹੀਂ, ਆ ਬਾਈ ਨੂੰ ਵੀ ਲਿਆਉਂਗੇ।
ਬੇਸ਼ੱਕ ਭਾਜੀ ਆਪ ਹੀ ਇਕੱਲੇ ਘੁੰਮ ਸਕਦੇ ਆ, ਵੱਖਰੀ ਗੱਲ ਹੈ, ਪਰ ਭਾਜੀ ਕੰਮ 'ਚ ਬਹੁਤ ਬਿਜ਼ੀ ਰਹਿੰਦੇ ਆ।
ਜੈਸਮੀਨ, ਉਹ ਮੈਂ ਕਹਿੰਦਾ ਉੱਥੇ ਬੈਠ ਕੇ ਦੇਖੋ ਤਾਂ ਇੱਧਰ ਥੋੜੀ ਜਿਹੀ ਬ੍ਰਾਈਟਨੈਸ ਘੱਟ ਆਉਂਦੀ। ਹੌਲੀ ਹੌਲੀ ਉੱਥੇ ਬਹਿ ਜਾਓ ਆਰਾਮ ਨਾਲ। ਤੇ
ਆਂਟੀ ਵੀ ਡਰ ਗਏ। ਬੈਠੋ, ਬੈਠੋ ਆਂਟੀ।
ਤੇ ਹਾਂ, ਇੱਥੇ ਠੀਕ ਆ, ਥੋੜੀ ਕਲੀਅਰ ਆਉਂਦੀ ਆ ਵੀਡੀਓ।
ਵਧੀਆ।
ਨੂਰੂ।
ਠੀਕ ਆ, ਹਨਾ?
ਓ ਨੂਰੂ।
ਚੁੱਕ ਕਿੱਥੇ ਆ?
ਪੁੱਤ, ਕਿੱਥੇ ਆ ਤੂੰ? ਸਤਿ ਸ੍ਰੀ ਅਕਾਲ ਪਹਿਲਾਂ।
ਨੂਰ।
ਉਹ ਦੇਖ ਪਾਣੀ।
ਪਾਣੀ।
ਆਏ।
ਕਿੰਨਾ?
ਨੂਰੂ ਸਾਡਾ ਘੁੰਮਦਾ ਫਿਰਦਾ ਅੱਜ। ਕਿੱਥੇ ਫਿਰਦਾ ਤੂੰ? ਹੈਂ?
ਦੇਖਦੀ ਤਾਂ ਹੈਗੀ ਵੀ ਅੱਜ ਮੈਨੂੰ ਕਿੱਥੇ ਲੈ ਕੇ ਆਏ ਵੇ ਆ।
ਕਿੱਥੇ ਲੈ ਕੇ ਆਏ ਵੇ, ਹਾਂ। ਪਿੱਛੇ ਡਬਲ ਇੰਜਣ ਚੱਲ ਰਿਹਾ ਇਹਦਾ ਜੀ। ਹਾਂਜੀ। ਨਹੀਂ ਉਹ ਤਾਂ ਇੱਧਰ ਇੱਕ ਇੱਧਰ ਡਬਲ ਇੰਜਣ ਆ ਜੀ। ਤੇ ਗੇੜਾ ਕਾਫੀ ਦੂਰ ਤੱਕ ਦਾ ਲਾ ਦੇਣਾ ਬਾਈ ਨੇ। ਰਸ਼ ਹੁਣ ਇਹ ਹੁਣੇ ਖੁੱਲੀ ਆ ਜੀ ਬੋਟਿੰਗ, ਇਹ ਵੈਸੇ ਹੁਣੇ ਹੋਈ ਆ ਜੀ ਚਾਲੂ। ਉਹ ਕਿਸੇ ਨੇ ਫਾਰਮ ਹਾਊਸ ਬਣਾਇਆ ਵਾ ਲੱਗਦਾ ਮੈਨੂੰ ਸਾਹਮਣੇ। ਉਹ ਦੇਖੋ, ਕਿਆ ਵਧੀਆ ਜਗ੍ਹਾ ਤੇ ਬਣਾਇਆ ਬੰਦੇ ਨੇ ਫਾਰਮ ਹਾਊਸ। ਇਹ ਲਓ ਜੀ।
ਪਤਾ ਨਹੀਂ ਅਸੀਂ ਕਿਹੜੀ ਦੁਨੀਆ 'ਚ ਫਿਰ ਰਹੇ। ਦੀਦੀ ਨੇ ਕਦੇ ਪਾਣੀ ਨਹੀਂ ਤਾਂ ਦੇਖਿਆ, ਦੀਦੀ ਨੂੰ ਪਾਣੀ
ਅੱਛਾ, ਦੀਦੀ ਨੇ ਤਾਂ ਪਾਣੀ ਦੇ
ਰੋਜ਼ ਕੱਪੜੇ ਧੋਏ, ਪੋਚੇ ਲਾਏ, ਭਾਂਡੇ ਮਾਂਜੇ, ਦੀਦੀ ਨੇ ਪਾਣੀ।
ਦੀਦੀ ਨੇ ਫੇਰ ਵੀ ਪਾਣੀ ਨਹੀਂ ਤਾਂ ਦੇਖਿਆ, ਅੱਜ ਦੀਦੀ ਨੇ ਪਾਣੀ ਦੇਖ ਲਿਆ।
ਹਾਂ। ਨਾ ਨਾ, ਚਲੋ ਆਏ ਆ ਵੀ ਇਹ ਵੀ ਪਹਿਲਾਂ ਉੱਥੇ ਕਰਨ ਲੱਗੇ ਤੇ ਆਪਾਂ ਇੱਕ ਵਾਰ ਮੰਨ ਲਾ ਕਿੱਥੇ ਲੱਗੇ ਤੇ ਕਰਨ, ਜਦ ਉੱਥੇ ਕਰੀ ਤੀ ਸੱਚ।
ਚੰਡੀਗੜ੍ਹ ਲੱਗੇ ਤੇ ਕਰਨ।
ਨਹੀਂ, ਚੰਡੀਗੜ੍ਹ ਵੀ ਲੱਗੇ ਤੇ ਕਰਨ।
ਪਾਰ ਵਾਲੀ ਨਹਿਰ 'ਚ ਵੀ ਇੱਕ ਦਿਨ ਮੁੰਡੇ ਬੋਟਿੰਗ ਕਰਨ ਲੱਗੇ ਹੋਏ ਸੀ।
ਹਾਂ ਹਾਂ ਹਾਂ, ਉੱਥੇ ਵੀ ਸੋਚਦੇ ਆਪਾਂ ਜਾਣੇ ਨੂੰ। ਚਲੋ ਆਹ ਤਾਂ ਉਰੇ ਹੁਣ ਕੋਲੇ ਖੁੱਲ ਗਿਆ। ਇਹ ਹੁਣੇ ਹੋਇਆ ਜੀ ਓਪਨ ਇਹ ਵੈਸੇ 10-15 ਕੁ ਦਿਨ ਹੋਏ ਆ। ਤੇ ਦੂਰ ਅਸੀਂ ਬਹੁਤ ਆ ਗਏ ਵੈਸੇ। ਉਹ ਦੇਖੋ ਕਿੰਨੀ ਦੂਰ ਆ ਗਿਆ, ਉਹ ਉੱਥੋਂ ਤੁਰੇ ਤੇ ਘੱਟੋ ਘੱਟ 1 ਕਿਲੋਮੀਟਰ ਦਾ, 1.5 ਕਿਲੋਮੀਟਰ ਆਏ।
ਨਹੀਂ ਤੇ ਆ ਐਂ ਖੜੇ ਹੁੰਦੇ ਨੇ ਕਿ ਮੈਂ ਤੁਹਾਨੂੰ ਦੱਸਾਂ, ਐਂ ਸ਼ੂਟ ਹੁੰਦਾ ਹੁੰਦਾ ਉਹਨਾਂ ਦਾ। ਡਰੋਨ ਸ਼ਾਟ ਚੱਲਦਾ। वहाँ पे कुछ दिख रहा है भैया, जल्दी
ਇੱਧਰ ਕੁੰਡੀ ਆ, ਪਰਲੇ ਪਾਸੇ ਨੂੰ ਹੋ ਜਾ, ਭਲਾ ਕੁੰਡੀ ਖੋਲ।
ਕੁੰਡੀ।
जल्दी चलाओ, जल्दी चलाओ, वहाँ पे कुछ दिख रहा है। भैया, कुछ तो गड़बड़ है, कुछ तो गड़बड़ है, मैंने बोला था ना। CID ਦੇਖ ਦੇਖ ਕੇ ਦਿਮਾਗ ਖਰਾਬ ਹੋਏ ਪਏ ਸਾਡੀ। ਬਹੁਤ ਕੁਝ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਉੱਥੇ।
ਨੂਰੂ, ਨਾ ਪੁੱਤ, ਥੱਲੇ ਨਹੀਂ ਉਤਰਨਾ।
ਕਿੱਥੇ ਆਇਆ ਵਾ ਮੇਰੇ ਨੂਰੂ?
ਇਹੀ ਸਪੀਡ ਰਹਿਣੀ ਇਹਦੀ।
ਸਪੀਡ ਕਹਿੰਦੇ ਆਹੀ ਆ ਜੀ।
ਆਹੀ ਆ, ਮਿੱਠੀ ਚੱਲਣੀ ਆ ਹਲੇ।
ਅਸੀਂ ਹੈਦਰਾਬਾਦ ਤੋਂ ਉਹਦੇ ਤੇ ਇੰਨੀ ਸਪੀਡ ਸੀ।
ਅੱਛਾ, ਹੈਦਰਾਬਾਦ ਤੋਂ ਹੀ ਤੁਸੀਂ? ਅੱਛਾ ਅੱਛਾ ਜੀ।
ਨਹੀਂ, ਹੈਦਰਾਬਾਦ ਤੋਂ ਅਸੀਂ ਗਏ ਵੇ।
ਅੱਛਾ ਅੱਛਾ ਜੀ।
ਉਹਦੇ ਤਾਂ ਇੰਨੀ ਸਪੀਡ ਸੀ ਕਰੂਜ਼ ਦੀ।
ਅੱਛਾ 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 ਜੀ। ਇਹਨਾਂ ਨੇ ਤਾਂ ਵੈਸੇ ਹੀ ਮੈਨੂੰ ਲੱਗਦਾ ਉਹ ਘੱਟ ਕਰੀ।
ਹਲੇ ਹੁਣੇ ਸ਼ੁਰੂ ਹੋਈ ਆ ਨਾ।
ਨਹੀਂ, ਸਪੀਡ ਤਾਂ ਇਹਦੀ ਹੋਊਗੀ ਜੀ ਜ਼ਿਆਦਾ, ਪਰ ਇਹਨਾਂ ਨੇ ਵੈਸੇ ਹੀ ਘੱਟ ਰੱਖੀ ਵੀ।
ਲੈਣੀ ਚੀਜ਼ੀ? ਚੀਜ਼ੀ ਦੇ ਦੇ ਭਾਈ, ਦੋ ਚੀਜ਼ੀ ਦੇ ਦੇ।
ਤੇ
ਉਹ ਦੇਖੋ ਉੱਧਰ ਟ੍ਰੇਨਿੰਗ ਚੱਲ ਰਹੀ ਹੈ।
ਕਾਹਦੀ ਟ੍ਰੇਨਿੰਗ ਚੱਲ ਰਹੀ ਆ ਇਹ? ਮੁੰਡੇ ਲੱਗੇ ਵੇ ਆ ਜੀ ਆ ਵੀ ਵਿਊ ਦੇਖ, ਕਿਆ ਵਧੀਆ ਹੈ ਨਾ, ਖਜੂਰਾਂ ਜੀ ਵਾਲਾ ਹੈ ਨਾ, ਕਿਆ ਬਾਤਾਂ ਹੈ ਬਾਈ। ਪਾਣੀ ਵੈਸੇ ਉਰੇ ਬਹੁਤ ਡੂੰਘਾ ਜੀ, ਇਹ ਸਤਲੁਜ ਦਰਿਆ ਹੈ ਜੀ, ਇਹ ਜਿਹੜਾ ਰੋਪੜ ਸਤਲੁਜ ਦਰਿਆ ਹੈ। ਬਸ ਇੰਜੋਇਮੈਂਟ ਮੇਰਾ। ਅੱਛਾ।
ਦੇ ਦੇ, ਦੇਖ, ਦੇ ਦੇ।
ਮੈਂ ਤੂੰ ਤਾਂ ਚੁੱਪ ਹੋ ਜਾਣਾ।
ਨੂਰੂ, ਮੰਨੂ ਪੁੱਤ, ਮੰਨੂ ਤਾਂ ਦੇ ਦੇ।
ਦੋ ਰਹਿ ਗਏ ਵਿੱਚ।
ਇੰਨੇ ਪਏ ਆ।
ਦੁਕਾਨ ਬੜੀ ਦੂਰ ਆ।
ਨੂਰ, ਦੇ ਦੇ ਚਾਚੂ ਨੂੰ।
ਤੇ ਕਿਸ਼ਤੀਆਂ ਨਹੀਂ, ਹੋਰ ਇਹ ਕੁਛ ਆ ਜੀ ਇਹ ਤਾਂ।
ਚੱਲੂਗੀਆਂ ਇਹ।
ਨਹੀਂ, ਅੱਛਾ, ਹਾਂ। ਇਹਦਾ ਟ੍ਰੇਨਿੰਗ ਲੱਗਦੀ ਕਿਸੇ ਜਗ੍ਹਾ, ਉਹ ਕਿਸੇ ਉਹਦਾ ਨਾ ਮੈਨੂੰ।
ਕਿਸ਼ਤੀਆਂ ਨਹੀਂ ਹੈਗੀਆਂ ਇਹ।
ਉਹ ਸਿੰਗਲ ਵਾਲੀਆਂ ਕਿਸ਼ਤੀਆਂ ਜੈਸਮੀਨ, ਉਹ ਜਿਹੜੀਆਂ ਰੇਸਾਂ ਵਾਲੀਆਂ ਨਹੀਂ ਹੁੰਦੀਆਂ, ਉਹ ਕਿਸ਼ਤੀਆਂ। ਤੇ ਇੱਕ ਆਹ ਖੜੀ ਹੈ ਜੀ ਬੋਟ। ਆ ਪਤਾ ਨਹੀਂ ਮੁੰਡੇ ਕਾਹਦੀ ਟ੍ਰੇਨਿੰਗ ਚੱਲ ਰਹੀ ਹੈ ਉਰੇ। ਤੇ ਵਿਊ ਬਹੁਤ ਵਧੀਆ ਬਣਿਆ ਹੋਇਆ ਜੀ।
ਆਂਟੀ ਵੀ ਦੇਖੋ ਭਾਜੀ ਇਹ।
ਹਾਂ।
ਚੀਜ਼ੀ ਖੋ ਕੇ ਖਾਈ ਜਾਂਦੀ ਕੁੜੀ।
ਚੀਜ਼ੀ ਖਾਈ ਜਾਂਦੀ।
ਹਾਂ ਪੁੱਤ, ਕੋਈ ਨਾ, ਆਪਾਂ ਚਾਚੂ
ਆ ਗਿਰ ਗਿਆ ਇੱਕ ਥੱਲੇ, ਹਾਂ।
ਤੈਂ ਪਰਲੇ ਪਾਸੇ ਗੇਰ ਦੇਣਾ ਮੈਨੂੰ ਲੱਗਦਾ।
ਉਹ ਤਾਂ ਬਾਹਰ ਨਾ ਗੇਰਦੀ, ਫਿਰ ਜਮੇ ਹੀ ਜਾਣੇ ਸਾਰੇ ਹੀ। ਮੱਛੀਆਂ ਦਾ ਹੀ ਖਾਣਾ ਬਣਨਾ ਫਿਰ ਇਹ। ਉੱਪਰ ਪਹਾੜਾਂ 'ਤੇ ਮੀਂਹ ਪਿਆ ਵਾ ਲੱਗਦਾ, ਥੋੜਾ ਪਾਣੀ ਮੈਲਾ ਹੈ।
ਆਉਂਦੇ ਮਾਸੀ ਨੂੰ ਦਿਖਾਵਾਂ, ਮਾਸੀ ਨੇ ਕਹਿਣਾ, "ਹਾਏ, ਕੱਲੀ ਉਹ ਲੰਘ ਗਈ।" ਉਹੀ ਇੱਕ ਲਾਣੇ ਵਾਲੀ।
ਜੀ ਵਿਊ ਬਹੁਤ ਵਧੀਆ ਬਣਿਆ ਹੋਇਆ ਜੀ, ਕਿਆ ਬਾਤ ਹੈ।
ਪਿੱਛੇ ਦੇਖ ਲੈ।
ਐਨ ਵਧੀਆ ਵਿਊ, ਵਧੀਆ ਵਿਊ, ਵਧੀਆ ਵਿਊ ਟੌਪ ਦਾ। ਦੇਖੋ ਜੀ।
ਘੱਟੋ ਘੱਟ ਇੰਨਾ ਕੁ ਫੋਕਸ ਤਾਂ ਲੈ ਲੈ।
ਹਾਂਜੀ, ਉਹ ਤਾਂ ਫੋਟੋ ਕਿਸ਼ਤੀਆਂ
ਇਹ ਸਿੰਗਲ ਕਿਸ਼ਤੀਆਂ ਲੱਗਦੀਆਂ ਜਿਹੜੀਆਂ ਰੇਸਾਂ ਵਾਲੀਆਂ ਹੁੰਦੀਆਂ, ਦੋ ਜਣੇ ਹੀ ਬਹਿੰਦੇ ਜਿਹਦੇ ਚ। ਹਾਂ, ਲੱਗਦੀਆਂ ਤਾਂ ਉਹੀ ਆ ਜੀ, ਬਾਕੀ ਹੁਣ ਪਤਾ ਨਹੀਂ। ਤੇ ਲਓ ਜੀ, ਬਾਈ ਨੇ ਮੈਨੂੰ ਲੱਗਦਾ ਹੁਣ ਮੋੜ ਲਈ, ਤੇ ਮੁੜਨ ਲੱਗ ਗਈ। ਮੈਨੂੰ ਲੱਗਦਾ ਵੀ ਵੈਸੇ ਇੱਥੋਂ ਹੁਣ ਇਹਨੇ ਵਾਪਸ। ਤੇ ਉਹ ਸਾਹਮਣੇ ਦਿਖਦਾ ਜੀ ਥਰਮਲ ਪਲਾਂਟ। ਹੈ ਤਾਂ ਦੂਰ ਆ ਜੀ ਬਹੁਤ ਇਹ ਵੈਸੇ। ਉਹ ਦੇਖੋ, ਇਹ ਥਰਮਲ ਪਲਾਂਟ ਆ ਜੀ, ਇੱਥੇ ਬਿਜਲੀ ਬਣਦੀ ਆ।
ਹਾਂ, ਤੂੰ ਕਿਆ ਕਹਿੰਦੀ, ਤੂੰ ਵੀ ਦੱਸ ਭਾਈ।
ਕਹਿੰਦੀ ਸੀ ਸਰਦਾਰ ਜੀ, ਬਹੁਤ ਬਹੁਤ thank you, ਤੁਸੀਂ ਸਾਡੇ ਇੱਕ ਬੋਲ ਤੇ ਤੁਸੀਂ ਸਾਨੂੰ ਇੱਥੇ ਲੈ ਕੇ ਆਏ।
ਹਾਂ।
ਸਾਨੂੰ ਇੱਕ ਬੋਲ ਤੇ ਪਾਣੀ ਦਿਖਾਇਆ।
ਹਾਂ।
ਅਸੀਂ ਪਾਣੀ ਕਦੇ ਦੇਖਿਆ ਨਹੀਂ ਸੀ।
ਅੱਛਾ।
ਬੜਾ ਆਨੰਦ ਆ ਗਿਆ ਵੀ ਪਾਣੀ ਇਹੋ ਜਿਹਾ ਵੀ ਹੁੰਦਾ।
ਅੱਛਾ, ਆਏਂ ਕਰੀਂ ਫਿਰ ਤੂੰ ਜਾ ਕੇ ਹੁਣ ਮੱਝਾਂ ਨੂੰ ਪਾਣੀ ਪਿਲਾ।
ਨਾ, ਕੱਪੜੇ ਧੋਣ ਵਾਲੇ ਆ।
ਹਾਂ, ਜਿੱਦਾਂ ਮਰਜ਼ੀ ਪਾਣੀ। ਆਪਾਂ ਕਿਹੜਾ ਰਾਜਸਥਾਨ 'ਚ ਰਹਿੰਦੇ ਆ, ਆਪਾਂ ਪੰਜਾਬ 'ਚ ਰਹਿੰਦੇ ਆ।
ਪਾਣੀ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਨਹੀਂ ਤੀ, ਹੁਣ ਪਛਾਣ ਹੋ ਗਈ।
ਪਾਣੀ ਦੀ ਉਰੇ ਕੋਈ ਕਮੀ ਨਹੀਂ ਹੈ, ਜਿੰਨਾ ਮਰਜ਼ੀ ਪਾਣੀ।
ਮੈਸਾਂ ਨਵਾਉਣ ਲੱਗ ਜੀ, ਕੱਪੜੇ ਧੋਣ ਲੱਗ ਜੀ, ਭਾਂਡੇ ਧੋਣ ਲੱਗ ਜੀ।
ਹਾਂ, ਉਹ ਬਾਈ ਮੈਨੂੰ ਲੱਗਦਾ ਫੇਰ ਹੋਰ ਲੱਗੇ ਲੈਣ ਟਿਕਟ, ਉਹ ਦੋਹੇ ਭੈਣ ਭਾਈ ਖੜੇ ਫੇਰ ਜਾ ਕੇ। ਉਹ ਮੈਨੂੰ ਲੱਗਦਾ ਦੂਜੀ ਲਾਉਂਗੇ ਹੁਣ ਜਿਹੜੀ ਸਿੰਗਲ ਵਾਲੀ ਆ।
ਮੇਰੀ ਗੱਲ ਸੁਣ।
ਹਾਂ।
ਇੱਥੇ ਤੱਕ ਤੁਸੀਂ ਸਾਡਾ ਸਫ਼ਰ ਬਹੁਤ ਆਨੰਦਮਈ ਬਣਾਇਆ।
ਹਾਂ।
ਹੁਣ ਅਸੀਂ ਤੁਹਾਡਾ ਅੱਗੇ ਆਨੰਦਮਈ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਅੱਛਾ।
ਠੀਕ ਆ, ਅਸੀਂ ਤੁਹਾਨੂੰ ਛੋਟੀ ਜਿਹੀ ਪਾਰਟੀ ਕਰਾਂਗੇ।
ਅੱਛਾ।
ਠੀਕ ਆ, ਤੁਸੀਂ ਫਿਰ ਮੈਨੂੰ ਦੋ ਕੁ ਸਮਾਨ ਮੰਗਣਾ, ਸਾਨੂੰ ਦੋਹਾਂ ਨੂੰ ਦਵਾਉਣਾ ਹੈ।
ਅੱਛਾ।
ਬਸ ਫਿਰ ਆਪਾਂ ਘਰ ਚੱਲ ਜਾਣਾ ਹੱਸਦੇ ਹੱਸਦੇ।
ਅੱਛਾ, ਉਹ ਤਾਂ ਫਿਰ ਪਾਰਟੀ ਤਾਂ ਫਿਰ ਤੁਹਾਡੀ ਹੋ ਗਈ, ਮੇਰੀ ਵਾਲੀ ਕਾਹਦੀ ਪਾਰਟੀ ਉਹ?
ਤੁਹਾਨੂੰ ਕੁਝ ਖਿਲਾ ਦਾਂਗੇ।
ਹਾਂ, ਅੱਛਾ।
ਉਹ ਯੂਪੀ ਵਾਲੀ ਮੰਮੀ ਪੈਸੇ ਦੇ ਕੇ
500 ਦਾ ਖਿਲਾਉਂਗੇ, 2000 ਦਾ ਤੁਸੀਂ ਸਮਾਨ ਲੈ ਲਿਓ।
ਹਾਂ, ਬੱਲੇ ਤੁਹਾਡੇ, ਤੁਹਾਡੇ ਜਿੰਨੀਆਂ ਸਿਆਣੀਆਂ ਤਾਂ ਹੈ ਹੀ ਨਹੀਂ ਕੋਈ।
ਯੂਪੀ ਵਾਲੀ ਮੰਮੀ ਪੈਸੇ ਦੇ ਕੇ ਗਈ ਸੀ।
ਹਾਂ।
ਤੁਹਾਨੂੰ ਪਾਰਟੀ ਕਰ ਦੂੰ।
ਅੱਛਾ।
100-100 ਪਾ ਕੇ ਆਪਾਂ ਪਾਰਟੀ ਕਰ ਦੇਣੀ।
ਆ ਜਾਓ, ਆ ਜਾਓ।
ਅੱਛਾ, 4-400 ਜੇਬ 'ਚ ਰੱਖਣਾ ਤੁਸੀਂ, 100-100 ਪਾ ਕੇ ਮੈਨੂੰ ਪਾਰਟੀ ਕਰ ਦੇਣੀ ਹੈ। ਕਮਾਲ ਹੋ ਗਈ ਤੁਹਾਡੇ ਵਾਲੀ, ਦੱਸ।
Thank you ਕਹਿ ਦੇ।
ਨਾ ਭਾਈ।
ਅੱਛਾ, ਸੌਰੀ, ਸੌਰੀ, thank you ਕਹਿ ਦੇ।
ਨਾ ਪੁੱਤ, ਐ ਨਾ ਕਰੀ ਕਰ ਜੈਸਮੀਨ, ਐ ਨਾ ਕਰੀ ਕਰ।
Thank you ਕਹਿ ਦੇ। ਮੈਂ ਹੁਣ ਟਾਲ ਕੇ ਦੇਖ ਲੈ। ਐਂ ਤਾਂ ਕਰਦੇ ਫਿਰ। ਚਲੋ ਚੱਲੀਏ, ਚਲੋ।
ਚਲੋ ਫਿਰ, ਚਲੋ, ਚਲੋ, ਚਲੋ।